ਦੇਹ ਮਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸਰਨਾਈ। ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਧੂਪੈ ਸੁਆਮੀ, ਮਾਨਸ ਕੀ ਗਤ ਏਹੀ। ਸੋਈ ਸਨੰਦੜੀ ਮੇਰਾ ਤਨ ਮਨ ਮਾਲਾ, ਨਾਮ ਜਪੰਦੜੀ ਲਾਲੀ। ਪੰਧ ਚੜੰਦੜੀ ਮੇਰਾ ਅੰਦਰ ਠੰਡਾ, ਗੁਰ ਦਰਸ਼ਨ ਦੇਖ ਨਿਹਾਲੀ। ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ। ਨਾ ਤੁਮ ਡੋਲਹੁ ਨਾ ਹਮ ਗਿਰਤੇ, ਰਖ ਲੀਨੀ ਹਰ ਮੇਰੀ। ਜੇ ਤਉ ਚੰਦਾ ਉਗਵੈ, ਸੂਰਜ ਚੜੀ ਹਜ਼ਾਰ, ਏਤੇ ਚਾਨਣ ਹੁੰਦਿਆ, ਗੁਰ ਬਿਨ ਘੋਰ ਅੰਧਾਰ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨ ਆਵੈ। ਗੁਰ ਬਿਨ ਸੁਰਤ ਨ ਸਿੱਧ, ਗੁਰੂ ਬਿਨ ਮੁਕਤ ਨ ਪਾਵੈ। ਸੋ ਕਹੋ ਟਲ ਗੁਰ ਸੇਵੀਐ,
ਸਹਿਜ ਸੁਭਾਏ।
ਦਰਸ਼ਨ
ਪਰਸੈ ਗੁਰੂ ਕੈ, ਮਰਨ ਦੁਖ ਜਾਏ।
ਜਨਮ ਹੋਵੈ
ਸਿਫਤ ਕਸਮ ਦੀ
ਨੂਰ ਅਰਸੋਂ
ਕੁਰਸੋਂ ਝਟੀਐ।
ਤੁਧ ਡਿਠੇ
ਜੈ ਸੱਚੇ ਪਾਤਸ਼ਾਹ, ਜਨਮ ਜਨਮ ਦੀ ਕਟੀਐ।
ਮਲ ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ
ਦੇ ਸਾਹੋ।
ਜਿਸ ਪਾਸ
ਬੈਠਿਆ ਸੋਹੀਐ,
ਸਭਨਾ ਦਾ
ਵੇਸਾਹੁ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜੈਤਸਾਰੀ ਮਹੱਲਾ ਪੰਜਵਾਂ, ਵਾਰ ਸਲੋਕਾਂ ਨਾਲ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ। ਆਦ ਪੂਰਨ ਮੱਧ ਪੂਰਨ ਅੰਤ ਪੂਰਨ ਪਰਮੇਸ਼ਰ ਹੈ। ਸਿਮਰੰਤ ਸੰਤ ਸਰਬੱਤਰ ਰਮਣੰ, ਨਾਨਕ ਅਗਨਾਸਣ ਜਗਦੀਸ਼ਰ ਹੈ। ਆਦ ਪੂਰਨ ਮੱਧ ਪੂਰਨ ਅੰਤ ਪੂਰਨ ਪਰਮੇਸ਼ਰ ਹੈ। ਸਿਮਰੰਤ ਸੰਤ ਸਰਬੱਤਰ ਰਮਣੰ, ਨਾਨਕ ਅਗਨਾਸਨ ਜਗਦੀਸ਼ਰ ਹੈ। ਪੇਖਣ ਸੁਣਨ ਸੁਨਾਵਣ ਮਨ ਮੈਂ ਦ੍ਰਿੜਿਆ ਸਾਚ, ਪੂਰ ਰਹਿਓ ਸਰਬੱਤਰ ਮੈਂ, ਨਾਨਕ ਹਰ ਰੰਗ ਰਾਚ। ਪੌੜੀ। ਹਰ ਏਕ ਨਿਰੰਜਣ ਗਾਈਐ, ਸਭ ਅੰਤਰ ਸੋਈ। ਕਰਨ ਕਾਰਨ ਸਮਰੱਥ ਪ੍ਰਭ, ਜੋ ਕਰੇ ਸੋ ਹੋਏ। ਖਿਨ ਮਹਿ ਥਾਪ ਉਥਾਪਦਾ, ਤਿਸ ਬਿਨ ਨਹੀਂ ਕੋਈ। ਖੰਡ ਬ੍ਰਹਮੰਡ ਪਾਤਾਲ ਦੀਪ, ਰਵਿਆ ਸਭ ਲੋਈ।
ਜਿਸ ਆਪ ਬੁਝਾਏ ਸੋ ਬੁਝਸੀ, ਨਿਰਮਲ ਜਨ ਸੋਈਏ। ਖੰਡ ਬ੍ਰਹਮੰਡ ਪਾਤਾਲ ਦੀਪ ਰਵਿਆ ਸਭ ਲੋਈ। ਜਿਸ ਆਪ ਬੁਝਾਏ ਸੋ ਬੁਝਸੀ, ਨਿਰਮਲ ਜਨ ਸੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ।
ਉਹ ਸਾਹਮਣੇ ਟੰਗੇ, ਉਹਨਾਂ ਦੇ ਵਿੱਚੋਂ ਵੀ ਇੱਕ ਲਿਫਾਫੇ
ਸ੍ਰੀ ਅਕਾਲ।
ਤੇ ਨਾਲ ਨਾਲ ਦੇਗ ਲਈ ਚੱਲੋ ਜੀ, ਨਾਲ ਨਾਲ ਕਵਿਤਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਕੀ ਸਾਜੀ ਨਵਾਜੀ ਸਤਿਕਾਰ ਕਸ਼ਮੀਰ ਦੀਆਂ ਸੰਗਤਾਂ ਨੇ ਬੜੀ ਸ਼ਰਧਾ ਭਾਵਨਾ ਦੇ ਨਾਲ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਹਰ ਜਸ ਸੁਣਿਆ, ਮਹਿਮਾ ਸੁਣੀ, ਵਡਿਆਈ ਸੁਣੀ। ਮਨ ਦੇ ਵਿੱਚ ਸਾਰੀਆਂ ਸੰਗਤਾਂ ਨੇ ਇਕੱਠੇ ਹੋ ਕਰਕੇ ਆਪਣਾ ਦਸਵੰਧ ਦੇ ਕੱਢ ਕੇ ਸਤਿਗੁਰਾਂ ਵਾਸਤੇ ਦੁਸ਼ਾਲੇ ਬਣਾਏ, ਸ੍ਰੀ ਅੰਮ੍ਰਿਤਸਰ ਸਾਹਿਬ ਲੈ ਕੇ ਆਏ। ਗੁਰੂ ਸਾਹਿਬ ਜੀ ਮਾਲਵੇ ਦੀ ਧਰਤੀ ਤੇ ਗਏ ਸੀ। ਪੁੱਛਣਾ ਕੀਤਾ ਕਿ ਗੁਰੂ ਸਾਹਿਬ ਜੀ ਕਿੱਥੇ ਦਰਸ਼ਨ ਕਰਨੇ ਨੇ, ਦੁਸ਼ਾਲੇ ਭੇਟ ਕਰਨੇ ਆ। ਤੇ ਸੰਗਤਾਂ ਨੇ ਕਿਹਾ ਕਿ ਗੁਰੂ ਸਾਹਿਬ ਜੀ ਤੇ ਮਾਲਵੇ ਦੀ ਧਰਤੀ ਤੇ ਗਏ ਨੇ। ਕਸ਼ਮੀਰ ਦੀਆਂ ਸੰਗਤਾਂ ਨੇ ਉੱਥੋਂ ਚਾਲੇ ਪਾਏ ਨੇ, ਪੱਟੀ ਦੀ ਧਰਤੀ ਤੇ ਆਏ ਨੇ। ਬਾਰਿਸ਼ ਹੋਣੀ ਸ਼ੁਰੂ ਹੋਈ ਹੈ। ਉਹ ਜਿਹੜੇ ਦੁਸ਼ਾਲੇ ਸੀ, ਸੰਗਤਾਂ ਭਿੱਜ ਗਈਆਂ, ਦੁਸ਼ਾਲੇ ਭਿੱਜ ਗਏ। ਮੀਂਹ ਹਟਣ ਤੋਂ ਬਾਅਦ ਜਦੋਂ ਧੁੱਪੇ ਦੁਸ਼ਾਲੇ ਪਾਏ ਨੇ, ਮੁਗਲ ਜਿਹੜੇ ਨੇ ਸ਼ਿਕਾਰੀ ਉੱਧਰੋਂ ਆਏ ਨੇ, ਸੋਹਣੇ ਦੁਸ਼ਾਲੇ, ਕੀਮਤੀ ਦੁਸ਼ਾਲੇ ਵੇਖ ਕੇ ਬੇਈਮਾਨ ਹੋਏ ਨੇ। ਪਹਿਲਾਂ ਤੇ ਪੈਸੇ ਦਿੰਦੇ ਰਹੇ ਨੇ, ਕਿਉਂਕਿ ਸਮਾਂ ਥੋੜਾ ਤੇ ਆਪਾਂ ਸ਼ੌਕ ਜਿਹਾ ਕਰਕੇ ਤੇ ਕਵਿਤਾ ਸ਼ੁਰੂ ਕਰਨੀ ਆ।